ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਜਿਵੇਂ ਤੁਹਾਨੂੰ ਪਤਾ ਹੈ, ਹੁਣ ਦੀਵਾਲੀ ਨੇੜੇ ਆ ਰਹੀ ਹੈ ਤੇ ਆਪਾਂ ਸਾਰਾ ਕੋਠਾ ਵਗੈਰਾ ਮਤਲਬ ਚੰਗੀ ਤਰ੍ਹਾਂ ਕਰੀ ਸਾਫ਼ ਸੂਫ ਕਰਤਾ ਹੈ ਵਾ। ਤੇ ਇਹਨਾਂ ਨੂੰ ਦੀਵਾਲੀ ਤੱਕ 2-3 ਦਿਨ ਹੁਣ ਖੁੱਲ੍ਹਾ ਨਹੀਂ ਛੱਡਾਂਗੇ ਤੇ ਦੀਵਾਲੀ ਤੋਂ ਬਾਅਦ ਖੁੱਲ੍ਹਾ ਛੱਡਾਂਗੇ। ਹਾਂਜੀ, ਇੱਕ ਵਾਰੀ। ਤੇ ਇਹ ਕਿੰਨਾ ਦਾ ਪਾਣੀ ਭਰ ਕੇ ਰੱਖਣ ਦੇ ਆ? ਸੋ ਇੱਕ ਬਾਹਰ ਤੇ ਛੱਡਣੀਆਂ ਨਹੀਂ, ਇੱਥੇ ਆਪਾਂ ਕਣਕ ਬੀਜੀ ਹੈ, ਉੱਧਰ ਵੀ ਬੀਜੀ ਹੈ। ਤਿੰਨਾਂ 'ਚ ਬੀਜੀ ਹੈ?
ਨਾ, ਨਾ, ਇੱਕ ਦੀ।
ਤੇ ਬਤਖਾਂ ਵੇਖੋ, ਤਰਲੋ ਮੱਛੀ ਹੁੰਦੀਆਂ, ਬਾਹਰ ਕੱਢੋ। ਸੋ ਇਹਨਾਂ ਨੂੰ ਬਾਹਰ ਇਸ ਕਰਕੇ ਨਹੀਂ ਕਿਉਂਕਿ ਸਾਰਾ ਕੋਠਾ ਧੋਤਾ ਵਾ ਐਵੇਂ। ਸੱਚ ਗ੍ਰੇ ਇੱਧਰ ਤਾੜਿਆ ਨਾ, ਹੁਣ ਠੀਕ ਆ ਕਿ ਕਿਵੇਂ ਆ? ਸੋ ਗਾਇਸ, ਆਹ ਆਪਣਾ ਇੱਕ ਮੁਰਗਾ ਥੋੜ੍ਹਾ ਜਿਹਾ ਮਤਲਬ ਵੀਕ ਆ ਤੇ ਆਪਾਂ ਮੇਬੀ ਇਹਨੂੰ ਚੇਂਜ ਕਰਾ ਦਈਏ। ਤਾਂ ਤੁਹਾਨੂੰ ਸੋ ਇੱਧਰ ਪਾਤੀ ਫੀਡ, ਇੱਧਰ ਵੀ ਪਾਤੀ। ਸੋ ਗਾਇਸ, ਆਪਣੀ ਕੋਈ ਮੁਰਗੀ ਨੇ ਆਂਡਾ ਨਹੀਂ ਦਿੱਤਾ। ਸੋ ਉਦਣ ਸ਼ੱਕ ਜਿਹਾ ਤੇ ਪੈਂਦਾ ਕਿਉਂਕਿ ਟੋਕਰੀ 'ਚ ਬੈਠੀ ਤੇ ਲੱਗਦਾ ਕਿ ਆਂਡਾ ਦਊਗੀ, ਪਰ ਚਲੋ। ਹਾਂਜੀ ਗਾਇਸ, ਮੁਰਗੀ ਨੂੰ ਅੱਜ ਪਾਵਾਂਗੇ ਪਾਲਕ ਤੇ ਪਹਿਲਾਂ ਜਿਹੜੇ ਥੋੜ੍ਹੇ ਜਿਹੇ ਬਾਹਰ ਆ ਉਹਨਾਂ ਨੂੰ ਆਪਾਂ ਸੁੱਟ ਦਈਏ। ਬਤਖਾਂ ਦਾ ਪਤਾ ਨਹੀਂ ਖਾਂਦੀਆਂ ਕਿ ਨਹੀਂ, ਸੋ ਆਪਾਂ ਪਾ ਕੇ ਵੇਖ ਲੈਂਦੇ ਆਂ।
ਬਤਖਾਂ ਖਾ ਲੈਣੀਆਂ।
ਹੁਣ ਵੇਖੋ, ਮੇਰੇ ਹਿਸਾਬ ਨਾਲ ਇੱਥੇ ਜੇ ਖਾਣਗੀਆਂ ਠੀਕ ਆ। ਖਾ ਗਈਆਂ, ਖਾ ਗਈਆਂ।
ਚੱਲ ਖਾਂਦੀਆਂ ਫਿਰ।
ਆਓ ਬਾਕੀ ਪਾਲਕ ਅੰਦਰ ਹੀ ਪਾਈਏ।
ਉਹ ਤੇਰੀ। ਆਹ ਕਿੰਨੇ ਰੱਖਿਆ ਗਲਾਸ ਇੱਥੇ ਹਰਮਨ, ਤੇਰਾ ਈ?
ਹਾਂਜੀ ਗਾਇਸ, ਪਾਲਕ ਦਿੱਤੀ ਆਪਾਂ ਪਾ।
ਹਾਂਜੀ ਗਾਇਸ, ਆਹ ਮੁਰਗੀ ਦੇ ਬੱਚੇ ਚੈੱਕ ਕਰੋ ਕਿੱਡੇ ਕਿੱਡੇ ਹੋ ਗਏ ਆ। ਸੋ ਕਲਰ ਦੇਖੋ ਕਿੱਡੇ ਕਿੱਡੇ ਸੋਹਣੇ ਨਿਕਲੇ ਇਹਦਾ। ਹਾਂਜੀ ਗਾਇਸ, ਇੱਧਰ ਦੇਖੋ ਮਿੱਟੀ 'ਚ ਲੈ ਰਹੇ ਨੇ ਯਾਰ।
ਹਾਏ ਹਾਏ, ਮਰ ਗਿਆ।
ਮਰ ਗਿਆ? ਨਹੀਂ ਓਏ।
ਜਿਉਂਦਾ ਹੀ, ਜਿਉਂਦਾ ਮਰ ਗਿਆ।
ਉਹ ਨਿਕਲ ਆਏ।
ਆ ਵੀ ਤਿਆਰ ਆ ਮੁਰਗੀ ਅਗਲੀ।
ਆਹ ਕੁੱਕੜ ਸ਼ਾਇਦ ਕਲਰ ਮੇਰੇ ਹਿਸਾਬ ਨਾਲ। ਕਲਰ।
ਸੋ ਹਾਂਜੀ ਗਾਇਸ, ਬਤਖਾਂ ਆਪਾਂ ਥੱਲੇ ਲੈ ਆਂਦੀਆਂ।
ਵਾਈਟ।
White X.
ਇੱਕ ਖਾਕੀ ਕੈਂਪਬਲ।
ਓਏ, ਇਹਦੇ ਚ ਪਤਾ ਨਹੀਂ ਲੱਗਾ ਮੇਲ ਫੀਮੇਲ ਦਾ।
ਨਹੀਂ, ਇੱਕ ਹੀ ਮੇਲ ਆ।
ਹੈਂ?
ਇੱਕ ਹੀ ਮੇਲ
ਆ।
ਸੋ ਹਾਂਜੀ ਗਾਇਸ, ਹੁਣ ਆਪਾਂ ਆਪਣੇ ਕਬੂਤਰਾਂ ਦੇ ਕੇਜ ਵੱਲ ਆ ਗਏ ਆਂ। ਸੋ ਚੈੱਕ ਕਰੋ ਆਪਣੇ ਕਬੂਤਰ। ਤੇ ਬਾਕੀ ਉਡਾਏ ਹੋਏ ਆ ਤੇ ਇੰਨੇ ਕੁ ਅਜੇ ਖੁੱਡੇ 'ਚ ਨੇ। ਇੱਕ ਇਹਨੇ ਵੀ ਆਂਡੇ ਲਾਏ ਹੋਏ ਆ ਤੇ ਇੱਕ ਆਹ ਕਬੂਤਰੀ ਨੇ ਵੀ ਆਂਡੇ ਲਾ ਤੇ ਆ। ਦੂਜਿਆਂ ਨੇ, ਬਾਕੀਆਂ ਨੇ ਤੇ ਨਹੀਂ, ਬਾਕੀ ਤਾਂ ਕਿਸੇ ਨੇ ਵੀ ਨਹੀਂ ਲਾਏ। ਸੋ ਇਹਦੀ ਤੁਹਾਨੂੰ ਸ਼ਾਰਟ ਵੀਡੀਓ ਵੇਖਣ।
ਆਪਾਂ ਅੱਜ ਲਾਉਂਦੇ ਆ ਘਰ ਤੇ ਲੜੀਆਂ। ਇੱਧਰ ਵੇਖੋ, ਲੜੀਆਂ ਵਾਲੇ ਆ ਚੁੱਕੇ ਨੇ ਤੇ ਇੱਧਰ ਆਪਾਂ ਲਾ ਰਹੇ ਆ, ਤੁਹਾਨੂੰ ਪਤਾ ਹੀ ਆ ਲੜੀਆਂ। ਤੇ ਉੱਤੋਂ ਵੈਸੇ ਹੀ ਮਾਹੌਲ ਚੈੱਕ ਕਰੋ ਕਿੱਡਾ ਵਧੀਆ ਲੱਗਦਾ ਪਿਆ ਵਾ। ਉੱਧਰ ਦੇ ਸਾਰੇ ਬਾਗ ਹੀ ਆ। ਤੇ ਗਾਇਸ, ਇੱਧਰ ਵੀ ਘਰ ਆ, ਇੱਧਰ ਵੀ ਘਰ ਆ।
ਸੋ ਹਾਂਜੀ ਗਾਇਸ, ਕਾਫੀ ਦੁਪਹਿਰ ਹੋਈ, ਮੈਂ ਚਲੋ ਉੱਪਰ ਜਾਂਦੇ ਆ। ਉੱਪਰ ਆ ਗਏ ਆਪਾਂ ਤੇ ਦੂਜੀਆਂ ਬਤਖਾਂ ਵੀ ਥੱਲੇ ਸ਼ਿਫਟ ਕਰਤੀਆਂ ਆ, ਤੁਹਾਨੂੰ ਵਿਖਾਉਂਦੇ ਆ ਚੈੱਕ ਕਰਾ ਕੇ। ਤੇ ਆਓ ਹੁਣ ਆਪਾਂ ਇੱਧਰ ਵੇਖੀਏ। ਸੋ ਤੜਕੇ ਦੀ ਪਲੇਟ ਉੱਪਰ ਇਹਨਾਂ ਵੀ ਬਾਹਰ ਨਿਕਲਣ, ਬਾਹਰ ਨਹੀਂ ਕੱਢਣਾ ਤੁਹਾਨੂੰ। ਤੇ ਗਾਇਸ, ਇੱਕ ਆਪਾਂ ਚਿੱਟੀ ਮੁਰਗੀ ਅੰਦਰ ਤਾੜੀ, ਇਹਨੂੰ ਦਵਾਈ ਵਗੈਰਾ ਦਿੱਤੀ ਹੋਈ ਆ, ਮੈਡੀਸਿਨ, ਕਿਉਂਕਿ ਇਹ ਮਾਰਦੀ ਛਿੱਕਾਂ ਹੀ ਆ ਜ਼ਿਆਦੀਆਂ। ਤੇ ਉਹ ਆਪਾਂ ਆਪਣੀ ਅੰਦਰ ਕੇਜ ਵੱਲ ਵੇਖ ਲਈਏ। ਲਓ ਜੀ ਗਾਇਸ, ਗੁੱਡ ਨਿਊਜ਼ ਬਣ ਗਈ ਜੇ, ਚੱਖੋ ਜੀ। ਸੋ ਗਾਇਸ, ਇੱਕ ਆਂਡਾ ਆ ਗਿਆ ਅੱਜ ਆਪਣੇ ਕੇਜ ਤੇ। ਸੋ ਜੀ ਗਰਮ ਆ, ਮੈਨੂੰ ਐਂ ਲੱਗਦਾ ਜਿਵੇਂ ਤਾਜ਼ਾ ਹੀ। ਇੱਧਰ ਦੇਖੋ ਜੀ। ਸੋ ਹੁਣ ਡਾਊਟ ਰਹੂਗਾ ਆਪਣੀ ਕਿਹੜੀ ਮੁਰਗੀ ਨੇ ਦਿੱਤਾ ਵਾ।
ਸੋ ਚਲੋ ਸ਼ੁਰੂਆਤ ਹੋ ਗਈ ਆ, ਕਿਉਂਕਿ ਆਪਾਂ ਨੂੰ ਕਾਫੀ ਦਿਨਾਂ ਦਾ ਲੱਗਣ ਦਿਆ ਕਿ ਹਾਂ ਵੀ ਇਹ ਆਂਡਾ ਦਊਗੀ ਦਊਗੀ। ਸੋ ਡਾਊਟ ਹੈਗਾ ਸੀ ਤੇ ਕਿਉਂਕਿ ਉਦਣ ਵੀ ਤੁਹਾਨੂੰ ਪਤਾ ਕਾਲੀ ਮੁਰਗੀ ਆ, ਉਹਦੇ 'ਚ ਬੈਠੀ ਟੋਕਰੀ 'ਚ, ਤੇ ਉਦਣ ਵੀ ਲੱਗਣ ਦੇ ਪਰ ਉਦਣ ਦਿੱਤਾ ਨਹੀਂ। ਤੇ ਅੱਜ ਸਵੇਰ ਦਾ ਡਾਊਟ ਸੀ ਕਿ ਹਾਂ ਬਈ ਅੱਜ ਜ਼ਰੂਰ ਦਊਗੀ। ਸੋ ਚਲੋ ਬਾਕੀ ਇਹਦੇ ਤੇ ਹੀ ਆ ਡਾਊਟ ਤੇ, ਕਿਉਂਕਿ ਆ ਫੇਰ ਚਲੋ ਦੇਖਦੇ ਹਾਂ, ਬਾਕੀ ਪਤਾ ਕਰਦੇ ਹਾਂ ਕਿੰਨੇ ਨੂੰ। ਤੁਹਾਨੂੰ ਬਣਾ ਕੇ ਦਿੱਤਾ ਟੋਪਾ, ਇਹਦੇ 'ਚ ਸ਼ਾਮੀ ਤੇ ਇਹਦੇ 'ਚ ਵੜੀਆਂ ਹੁਣ ਤੇ।